ਹੱਸ ਕੇ ਹੱਸ ਕੇ ਟਾਲਣ ਵਾਲੇ ਬੰਦੇ ਨਾਲ ਨਹੀਂ ਕੋਈ ਲੜਦਾ ਹੁੰਦਾ ਹੱਸ ਕੇ ਟਾਲਣ ਵਾਲੀ ਇਸਤਰੀ ਜਿਹੜੀ ਹੈਗੀ ਸਭ ਜਗ੍ਹਾ ਕਾਮਯਾਬ ਹੁੰਦੀ ਹੈ ਉਸ ਤੇ ਕੋਈ ਤੋਮਤ ਵੀ ਨਹੀਂ ਲੱਗਦੀ ਹੈਗੀ ਤੋਮਤ ਲਾਉਣ ਵਾਲਾ ਨੀਵਾਂ ਰਹਿ ਜਾਂਦਾ ਹੈ ਤੋਮਤ ਵੀ ਨੀਵੀਂ ਲਿਆ ਜਾਂਦੀ ਹੈ ਉਸ ਦਾ ਦਰਜਾ ਜਿਹੜਾ ਹੈ ਉੱਚਾ ਹੁੰਦਾ ਹੈਗਾ ਜੇ ਤੁਸੀਂ ਵੱਡੇ ਹੋ ਜੇ ਤੁਸੀਂ ਜਿਆਦਾ ਸਮਰੱਥਾਵਾਨ ਹੋ ਜੇ ਤੁਸੀਂ ਵਿਦਵਾਨ ਹੋ ਜੇ ਤੁਸੀਂ ਜ਼ਿੰਦਗੀ ਵਧੀਰੇ ਵੇਖੀ ਹੈ ਤਾਂ ਤੁਹਾਡੇ ਵਿੱਚ ਮਾਫ਼ ਕਰਨ ਦੀ ਬਿਰਤੀ ਹੋਣੀ ਚਾਹੀਦੀ ਹੈ ਮਾਫ਼ ਕਰਨ ਦੀ ਬਿਰਤੀ ਨਾਲ ਤੁਸੀਂ ਸੁਖੇ ਹੋਮ ਹੋਗੇ ਇੱਕ ਬੰਦਾ ਬਿਮਾਰ ਸੀ ਤੇ ਡਾਕਟਰ ਕੋਲ ਗਿਆ ਡਾਕਟਰ ਨੇ ਕਿਹਾ ਜੋ ਕੁਝ ਵੀ ਤੁਹਾਡੇ ਜ਼ਿੰਦਗੀ ਦੇ ਵਿੱਚ ਵਿਗੜਿਆ ਹੋਇਆ ਨਾ ਉਹਨੂੰ ਠੀਕ ਕਰ ਲਓ ਤੁਸੀਂ ਠੀਕ ਹੋ ਜਾਓਗੇ ਠੀਕ ਹੋ ਜਾਓਗੇ ਬਿਲਕੁਲ ਉਹ ਕਹਿੰਦਾ ਮੇਰਾ ਨਲਕਾ ਜਿਹੜਾ ਨਾ ਉਹ ਚੋਈ ਜਾਂਦਾ ਉਹ ਠੀਕ ਕਰਵਾਇਆ ਉਹਨੇ ਇਹ ਟਿਊਬ ਸੀ ਉਹ ਜੁਗਦੀ ਪੁਜਦੀ ਸੀ ਉਹ ਠੀਕ ਕਰਵਾਇਆ ਪੁੱਤਰ ਜਿਹੜਾ ਸੀ ਉਹ ਘਰੋਂ ਕੱਢਿਆ ਹੋਇਆ ਸੀ ਉਹਨੂੰ ਵਾਪਸ ਬੁਲਾ ਲਿਆ ਗਵਾਂਢੀ ਦੇ ਨਾਲ ਕੰਤਾ ਦਾ ਝਗੜਾ ਸੀ ਉਹ ਸਮਝੌਤਾ ਕਰ ਲਿਆ ਮਹੀਨੇ ਬਾਅਦ ਡਾਕਟਰ ਨੂੰ ਜਾ ਕੇ ਕਹਿੰਦਾ ਡਾਕਟਰ ਸਾਹਿਬ ਹੁਣ ਮੈਨੂੰ ਨੀਂਦ ਬੜੀ ਚੰਗੀ ਆਉਂਦੀ ਹੈ ਉਹ ਕਹਿੰਦਾ ਤੇਰੀ ਨੈਗੇਟਿਵਿਟੀ ਜੇ ਦੂਰ ਹੋ ਗਈ ਆ ਤੇਰੇ ਮਨ ਦੇ ਵਿੱਚ ਜਿਹੜੀ ਕੁੜਿੱਤਨ ਸੀ ਉਹ ਦੂਰ ਹੋ ਗਈ ਹੈ ਜਦੋਂ ਦੂਰ ਹੋ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਸਭ ਕੁਝ ਠੀਕ ਹੋ ਜਾਂਦਾ ਤੈਨੂੰ ਕਹਿੰਦਾ ਕੇਵਲ ਨੀਂਦ ਹੀ ਨਹੀਂ ਚੰਗੇ ਆਉਗੇ ਤੈਨੂੰ ਭੋਜਨ ਵੀ ਚੰਗਾ ਸਵਾਦ ਮਾਊਗਾ ਤੈਨੂੰ ਜਿਹੜਾ ਮਿਲੇਗਾ ਉਹ ਚੰਗਾ ਲੱਗੇਗਾ ਜਿਹੜਾ ਮਿਲੇਗਾ ਤੈਨੂੰ ਪਿਆਰਾ ਲੱਗੇਗਾ ਜਿਹੜਾ ਮਿਲੇਗਾ ਤੂੰ ਉਹ ਨਾਲ ਚੰਗਾ ਬੋਲੇਗਾ ਉਹ ਤੇਰੇ ਨਾਲ ਚੰਗਾ ਬੋਲੇਗਾ ਫਿਰ ਨਾਲ ਸਤਿਕਾਰ ਨਾਲ ਪੇਸ਼ ਆਵੇਗਾ